ਲਓ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gulab Sidhu ਤੇ ਨਾਲ
ਸਤਿ ਸ਼੍ਰੀ ਅਕਾਲ ਜੀ, ਮੈਂ Harf cheema।
ਹਰਫ ਵੀਰਾ, ਤੇ ਇਹ ਸਾਡਾ ਛੋਟਾ ਭਾਈ ਆ, ਸਾਡਾ ਪਿਆਰਾ ਜਿਹਾ ਭਰਾ। ਇਹਦਾ ਗਾਣਾ ਆਇਆ ਜੀ ਸੱਚ, ਤੇ ਬਾਈ ਦੋ ਬੋਲ ਸੁਣਾਊਗਾ। ਜੇ ਸੁਣ ਕੇ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਜਰੂਰ ਸ਼ੇਅਰ ਕਰਿਓ, ਬਹੁਤ ਸਪੋਰਟ ਦੀ ਲੋੜ ਆ। ਲੈ ਵੀ ਗੱਭਰੂ, ਆ ਜਾ ਫਿਰ।
ਹੋ ਤੂੰ ਜਿਸਮ ਤੱਕ ਸੀਮਤ ਰੱਖਿਆ, ਅਸੀਂ ਤਾਂ ਦਿਲ ਤੋਂ ਚਾਹਿਆ ਸੀ।
ਕਿਆ ਬਾਤ ਹੈ।
ਹਰ ਜਿੰਦਰਾ ਆਪਣਾ ਮਤਲਬ ਕੱਢ ਕੇ ਸਾਨੂੰ ਤੂੰ ਠੁਕਰਾਇਆ ਸੀ। ਹਾਂ,
ਬਹੁਤ ਅੱਛੇ।
ਬਹੁਤ ਸੋਹਣਾ।
ਤੂੰ ਜਿਸਮ ਤੱਕ ਸੀਮਤ ਰੱਖਿਆ, ਅਸੀਂ ਤਾਂ ਦਿਲ ਤੋਂ ਚਾਹਿਆ ਸੀ। ਹਰ ਜਿੰਦਰਾ ਆਪਣਾ ਮਤਲਬ ਕੱਢ ਕੇ ਸਾਨੂੰ ਤੂੰ ਠੁਕਰਾਇਆ ਸੀ। ਹਾਂ, ਕੀ ਪਤਾ ਸੀ ਤੇਰਾ ਸਾਨੂੰ ਇੰਜ ਵੈਰੀਆ ਰੋਲੇਗਾ। ਇੱਕ ਨਹੀਂ ਦੋ ਨਹੀਂ, ਕਿੰਨੇ ਝੂਠ ਬੋਲਦਾ ਏ, ਕਦੋਂ ਸੱਚ ਤੂੰ ਬੋਲੇਗਾ।
ਕਿਆ ਬਾਤ ਹੈ, ਬਹੁਤ
ਬਹੁਤ ਅੱਛੇ।
ਬਹੁਤ ਸੋਹਣਾ ਬਾਈ ਦਾ ਗਾਣਾ ਹੈ ਜੀ, ਸਾਰੇ ਜਾਣੇ ਸ਼ੇਅਰ ਤੇ ਸਪੋਰਟ ਕਰਿਓ।
ਸੋਹਣਾ ਹੈ। ਇੱਕ ਨਹੀਂ ਦੋ ਨਹੀਂ, ਤੂੰ ਝੂਠ ਬੋਲਦਾ ਏ, ਕਦੋਂ ਸੱਚ ਬੋਲੇਗਾ। ਬਹੁਤ ਸੋਹਣਾ ਗਾਣਾ ਭਰਾ ਦਾ, ਗਾਣਾ ਜਰੂਰ ਸ਼ੇਅਰ ਕਰਿਓ, ਦੱਬ ਕੇ ਸਪੋਰਟ ਕਰਿਓ।
ਕਿਹੜੇ YouTube channel ਤੇ ਆਇਆ ਪੁੱਤ?
ਕਿਹੜੇ ਚੈਨਲ?
PTC record.
PTC record.
PTC records ਤੇ ਆਇਆ। ਸੋ ਸਾਰੇ
ਤੇ ਮਿਊਜ਼ਿਕ ਕਿਹਨੇ ਕੀਤਾ ਜਾਨ?
1 hour studio.
1 hour studio. Video ਕਿਹਨੇ ਕੀਤਾ ਜਾਨ?
PTC।
PTC channel ਨੇ ਵੀਡੀਓ ਕੀਤਾ ਜੀ, ਤੇ PTC channel ਤੇ ਹੀ ਗਾਣਾ ਆ। ਤੇ ਮੇਰੇ ਤੇ ਹਰਫ ਬਾਈ ਵੱਲੋਂ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਗਾਣਾ ਸ਼ੇਅਰ ਕਰਿਓ ਤੇ ਇਹਦੀ ਸਪੋਰਟ ਕਰਿਓ ਗੱਭਰੂ ਦੀ।
ਸੁਣੋ ਜ਼ਰੂਰ ਜਾ ਕੇ।
ਬਹੁਤ ਸੋਹਣਾ ਕਲਾਕਾਰ ਆ, ਸੁਰੀਲਾ ਮੁੰਡਾ। ਲਵ you darling, ਜਿਉਂਦਾ ਰਹੇ।
Good luck.
Very good.
Good luck.